ਦੇਖੋ, ਮੈਂ ਇੱਕੋ ਗੱਲ ਕਹਿਣਾ ਵਾਂ ਵੀ ਬੜੇ ਭਲੇ ਮਨ ਨਾਲ ਅੱਜ ਮੈਂ ਗੱਲ ਕਰ ਰਿਹਾ, ਠੀਕ ਆ। ਮੈਂ ਸ਼ਹਿਰ ਨੂੰ ਕੂੜਾ ਮੁਕਤ ਕਰਨਾ ਚਾਹੁੰਦਾ, ਪਰ ਵਿਰੋਧੀ ਪਾਰਟੀਆਂ ਜਿਹੜੀਆਂ ਨੇ ਉਹ ਇਸ ਚੀਜ਼ ਨੂੰ ਕਿਤੇ ਨਾ ਕਿਤੇ ਸੋਚਦੀਆਂ ਨੇ ਵੀ ਜੇ ਕਿਤੇ ਇਹ ਵੀ ਕੰਮ ਇਹਨਾਂ ਨੇ ਕਰ ਗਏ ਤੇ ਸਮਝ ਲਓ ਵੀ ਸਾਨੂੰ ਕਿਸੇ ਨੇ ਪੁੱਛਣਾ ਨਹੀਂ। ਮੈਂ ਪੰਜਾਹ ਟਾਟਾ ਏਸ ਜਿਹੜੀਆਂ ਪਾਸ ਕਰਾ ਕੇ ਲਿਆਂਦੀਆਂ। ਅਫਸੋਸ, ਜਦੋਂ ਹਾਊਸ 'ਚ ਪ੍ਰਵਾਨਗੀ ਹੋਣੀ ਸੀ, ਉੱਥੇ ਇਹ ਲਿਖ ਕੇ ਭੇਜਿਆ ਗਿਆ ਵੀ ਸਾਡੇ ਕੋਲ ਡਰਾਈਵਰ ਹੈ ਨਹੀਂ ਹੈ ਜੀ, ਸਾਨੂੰ ਗੱਡੀਆਂ ਦੀ ਲੋੜ ਨਹੀਂ। ਜੇ ਅੱਜ ਪੰਜਾਹ ਗੱਡੀਆਂ ਆਈਆਂ ਹੁੰਦੀਆਂ, ਇੱਕ ਇੱਕ ਵਾਰਡ 'ਚ ਇੱਕ ਗੱਡੀ ਵੀ ਲਾਈ ਹੁੰਦੀ, ਤੇ ਅੱਜ ਇਹ ਹਾਲਾਤ ਸਾਡੇ ਸ਼ਹਿਰ ਦੇ ਨਾ ਹੁੰਦੇ। ਪਰ ਨਹੀਂ, ਉਹ ਵੀ ਇਗਨੋਰ ਕੀਤਾ ਗਿਆ। ਉਸ ਤੋਂ ਬਾਅਦ ਆਖਿਆ ਗਿਆ ਬੰਦੇ ਹੈ ਨਹੀਂ। ਪਹਿਲਾਂ ਦੋ ਸੌ ਦੇ ਕਰੀਬ ਬੰਦਾ ਸੀ, ਅੱਜ ਚਾਰ ਸੌ ਦੇ ਕਰੀਬ ਆ, ਤੇ ਸਿਸਟਮ ਸੇਮ ਦਾ ਸੇਮ ਹੀ ਹੈ। ਕਾਰਨ ਕੀ? ਨੀਅਤ ਚਾਹੀਦੀ ਹੈ। ਮੈਂ ਅੱਜ ਬਾਹਰੋਂ ਆ ਕੇ ਜਗ੍ਹਾ ਚੈੱਕ ਕਰ ਰਿਹਾ, ਵੇਖ ਰਿਹਾ ਕਿ ਇਹ ਇਕੱਲੀ ਜ਼ਿੰਮੇਵਾਰੀ ਮੇਰੀ ਬਣਦੀ ਹੈ। ਜੇ ਲੋਕਾਂ ਨੇ ਮੈਨੂੰ ਚੁਣਿਆ, ਮੈਂ ਆਪਣੀ ਜ਼ਿੰਮੇਵਾਰੀ ਨਿਭਾ ਰਿਹਾ, ਮੈਂ ਵੇਖ ਰਿਹਾ। ਪਰ ਦੁੱਖ ਦੀ ਗੱਲ ਆ, ਬਾਕੀਆਂ ਨੂੰ ਵੀ ਜਿਹੜੇ ਬੈਠੇ ਨੇ ਉਹਨਾਂ ਦਾ ਵੀ ਫਰਜ਼ ਬਣਦਾ। ਸ਼ੈਰੀ ਕਲਸੀ ਕਿੱਦਣ ਕਹਿੰਦਾ ਜਾ ਕੇ ਵੀ ਤੁਸੀਂ ਅਫਸਰਾਂ ਨੂੰ ਚੈੱਕ ਨਾ ਕਰੋ? ਸ਼ੈਰੀ ਕਲਸੀ ਕਦੋਂ ਕਹਿੰਦਾ? ਕਦੀ ਆਪ ਉੱਠ ਕੇ ਗਏ ਸਵੇਰੇ, ਵੇਖਿਆ ਸਫਾਈ ਕਰਮਚਾਰੀ ਕਿੱਥੇ ਕਿੱਥੇ ਲੱਗੇ ਨੇ? ਵਾਕਿਆ ਕੀ ਉਹ ਆਪਣੀ ਡਿਊਟੀ ਠੀਕ ਕਰ ਰਹੇ ਨੇ? ਨਹੀਂ। ਕਾਰਨ ਕੀ? ਕਾਰਨ ਇਹ ਵੀ ਜੇ ਸ਼ਹਿਰ ਸਾਫ਼ ਹੋ ਗਿਆ, ਵਧੀਆ ਹੋ ਗਿਆ, ਤੇ ਉਹ ਨਾਮ ਆਮ ਆਦਮੀ ਪਾਰਟੀ ਦਾ ਆ ਜਾਣਾ। ਸੋ ਕੋਝੀਆਂ ਸਿਆਸਤਾਂ ਨੇ, ਪਰ ਇਹਨਾਂ ਸਿਆਸਤਾਂ ਦੇ ਵਿੱਚ ਮੇਰੇ ਲੋਕਾਂ ਦਾ ਘਾਣ ਹੋ ਰਿਹਾ। ਬਟਾਲੇ ਨੂੰ ਪਤਾ ਕੌਣ ਕੰਮ ਕਰਨਾ ਚਾਹੁੰਦਾ ਤੇ ਕੌਣ ਜਿਹੜਾ ਸਿਆਸਤਾਂ ਕਰਨ ਦਿਆ। ਕੋਈ ਗੱਲ ਨਹੀਂ, ਰਹਿ ਗਿਆ ਇੱਕ ਅੱਧਾ ਮਹੀਨਾ, ਇਲੈਕਸ਼ਨ ਆ ਜਾਣੀ ਹੈ, ਉਸ ਤੋਂ ਬਾਅਦ ਬਟਾਲੇ ਦੇ ਲੋਕਾਂ ਦੀ ਮਰਜ਼ੀ ਆ। ਜੇ ਤੇ ਨਗਰ ਨਿਗਮ ਆਮ ਆਦਮੀ ਪਾਰਟੀ ਦੇ ਹੱਥ 'ਚ ਦੇਣਗੇ, ਪਚੱਤਰ ਸਾਲ ਹੋ ਗਏ ਆ, ਹਾਲੇ ਤੱਕ ਕੂੜੇ ਵਾਸਤੇ ਜਗ੍ਹਾ ਹੈ ਨਹੀਂ ਸਾਡੇ ਕੋਲ। ਤੇ ਮੈਂ ਜੇ ਆਖਿਆ ਸੀ, ਪ੍ਰਪੋਜ਼ਲ ਭੇਜੀ ਸੀ ਖਜੂਰੀ ਗੇਟ ਦੇ ਲਾਗੇ, ਮੈਂ ਆਖਿਆ ਸੀ ਵੀ ਜਿਹੜੀ ਖਜੂਰੀ ਗੇਟ ਦੇ ਬਾਹਰ ਅੱਗੇ ਵੀ ਕੂੜਾ ਲੱਗਾ ਰਹਿੰਦਾ, ਆਪਾਂ ਉਹਦੇ ਆ ਉਹਦੀ ਪ੍ਰਵਾਨਗੀ ਹਾਊਸ ਸਾਨੂੰ ਦਵੇ, ਲੈ ਕੇ ਉਹਨੂੰ ਬਿਲਡਿੰਗਾਂ ਬਣਾ ਕੇ ਪੰਦਰਾਂ ਵੀਹ ਉੱਤੇ ਸ਼ਾਪ ਕਮ ਫਲੈਟ ਬਣਨੇ ਨੇ, ਲੋਕ ਵੀ ਉਹਨਾਂ ਨੂੰ ਵੀ ਬੈਨੀਫਿਟ ਹੋ ਜਾਵੇ, ਲੈ ਲੈਣਾ। ਉਹ ਪੈਸਾ ਸਾਰਾ ਜਿਹੜਾ ਕਾਰਪੋਰੇਸ਼ਨ ਚ ਆਉਣਾ ਸੀ, ਉਹ ਪੈਸਾ ਆ ਜਾਂਦਾ। ਜੇ ਮੈਂ ਦਸ ਕਿੱਲੇ ਜਗ੍ਹਾ ਆਪਣੇ ਬਟਾਲੇ ਲਈ ਆਪਾਂ ਕੂੜਾ ਸੁੱਟਣ ਵਾਸਤੇ ਲੈ ਲੈਂਦੇ, ਜੇ ਆਪਾਂ ਕੋਈ ਡੇਢ ਦੋ ਢਾਈ ਕਰੋੜ ਦੀ ਮਸ਼ੀਨ ਆਪਾਂ ਕੂੜਾ ਜਿਹੜਾ ਆ ਠੇਕੇ ਤੇ ਲੈ ਕੇ ਆਉਂਦੇ, ਜੇ ਆਪਣੀ ਬਟਾਲੇ ਦੀ ਲੈ ਲੈਂਦੇ, ਤੇ ਕੀ ਮੇਰੇ ਲੋਕਾਂ ਨੂੰ ਕੂੜੇ ਤੋਂ ਨਿਜਾਤ ਨਹੀਂ ਮਿਲਣੇ? ਪਰ ਮੇਰੀ ਮਜਬੂਰੀ ਇਹ ਹੈ, ਕਾਰਪੋਰੇਸ਼ਨ ਮੇਰੇ ਹੱਥ 'ਚ ਨਹੀਂ। ਮੇਰੀ ਮਜਬੂਰੀ ਇਹ ਹੈ, ਹਾਊਸ ਦੀਆਂ ਮੀਟਿੰਗਾਂ ਕਿੰਨੀਆਂ ਹੋਈਆਂ ਨੇ ਹੁਣ ਤੱਕ? ਹਾਊਸ ਦੀਆਂ ਮੀਟਿੰਗਾਂ, F and C C the meeting ਆ ਕਦੋਂ ਕਦੋਂ ਕੰਮ ਪਾਸ ਹੋਏ ਨੇ? ਆ ਮੈਂ ਇੱਕ ਵੀਡੀਓ ਵੇਖੀ, ਇਹ ਐਮਐਲਏ ਸਾਹਿਬ ਛੋਟੀ ਸੋਚ ਦੇ ਮਾਲਕ ਨਹੀਂ ਹੋਣੇ ਚਾਹੀਦੇ। ਯਾਰ, ਮੇਰੀ ਛੋਟੀ ਸੀ, ਤੁਸੀਂ ਵੱਡੀ ਕਰ ਲਓ। ਕਿੰਨੀਆਂ ਮੀਟਿੰਗਾਂ ਕੀਤੀਆਂ ਜੇ ਹਾਊਸ ਦੀਆਂ? ਐਫ ਐਂਡ ਸੀ ਸੀ ਦੀਆਂ ਮੀਟਿੰਗਾਂ ਤੇ ਜਿਹਦੇ ਚ ਪਾਸ ਕੰਮ ਕਰਨੇ ਹੁੰਦੇ, ਵੇਖੋ ਕਿੰਨੀਆਂ ਹੁੰਦੀਆਂ ਨੇ। ਐਵੇਂ ਹਵਾ 'ਚ ਹੀ, ਹਵਾ 'ਚ ਹੀ। ਮੈਂ
ਸੈਂਟਰੀ ਸੈਂਟਰੀ ਇੰਸਪੈਕਟਰਾਂ ਦਾ ਬੜਾ ਕਰਦੇ ਆ ਜੀ ਉਹ।
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਆ, ਹੁਣ ਕੂੜਾ ਚੁੱਕਣ ਲੱਗੇ, ਕੰਮ ਕਰਨ ਲੱਗੇ ਆਪਾਂ। ਮੈਨੂੰ ਇਹ ਦੱਸਿਓ, ਜਦੋਂ ਮੈਂ ਆ ਕੇ ਮੈਂ ਆ ਕੇ ਜਦੋਂ ਕੰਮ ਕਰ ਰਿਹਾ, ਮੈਂ ਆ ਕੇ ਗਰਾਊਂਡ ਲੈਵਲ ਚੈੱਕ ਕਰ ਰਿਹਾ, ਜਦੋਂ ਦੋ ਸੌ ਬੰਦਾ ਸੀ ਉਦੋਂ ਵੀ ਇਹੋ ਗੱਲ ਸੀ, ਅੱਜ ਚਾਰ ਸੌ ਬੰਦਾ ਉਦੋਂ ਵੀ ਇਹੋ ਗੱਲ। ਜਦੋਂ ਮੇਰੇ ਵਰਗਾ ਗਰਾਊਂਡ 'ਚ ਆ ਗਿਆ ਤੇ ਸਾਰੇ ਬੰਦੇ ਲੱਭਣ ਲੱਗ ਪਏ ਕਿ ਨਹੀਂ? ਜਦੋਂ ਦਫ਼ਤਰਾਂ 'ਚੋਂ ਨਿਕਲਣਾ ਹੀ ਨਹੀਂ, ਸਰਕਾਰੀ ਗੱਡੀਆਂ 'ਚੋਂ ਨਿਕਲਣਾ ਹੀ ਨਹੀਂ, ਰਹਿਣਾ ਹੀ ਪ੍ਰੋਗਰਾਮਾਂ ਤੇ ਆ, ਤੇ ਫਿਰ ਕੰਮ ਤੇ ਫਿਰ ਉਹੋ ਜਿਹਾ ਹੋਣਾ। ਉਹਨਾਂ ਨੂੰ ਪਤਾ ਵੀ ਸਾਡਾ ਖਸਮ ਸਾਨੂੰ ਪੁੱਛਣ ਵਾਲਾ ਹੈ ਨਹੀਂ ਆ, ਤੇ ਆਪਾਂ ਨੂੰ ਕਹਿੰਦੇ ਨਾ ਵੀ ਕਿਸੇ ਦਾ ਡਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਤੇ ਫਿਰ ਉਹ ਉਹਦਾ ਖਮਿਆਜਾ ਜਿਹੜੇ ਸਾਡੇ ਲੋਕ ਨੇ ਉਹ ਵਿਚਾਰੇ ਭੁਗਤਣ ਦੇ। ਪਰ ਕੋਈ ਗੱਲ ਨਹੀਂ, ਲੱਗੇ ਆ, ਕਰਾਂਗੇ, ਠੀਕ ਹੈ ਨਾ? ਬਸ ਮੇਰੀ ਇਹੋ ਬੇਨਤੀ ਹੈ ਮੇਰੇ ਲੋਕਾਂ ਨੂੰ ਵੀ ਜੋ ਵੀ ਕਹਿਣ, ਜੇ ਤੇ ਤੁਹਾਨੂੰ ਇਹਨਾਂ ਦੀ ਸੱਚਾਈ 'ਚ ਨਜ਼ਰ ਆਉਂਦਾ, ਤੁਹਾਨੂੰ ਲੱਗਦਾ ਬਟਾਲੇ ਦੇ ਲੋਕੋ ਵੀ ਇਹ ਕੰਮ ਕਰਨਾ ਚਾਹੁੰਦੇ ਆ, ਤੇ ਫਿਰ ਇਹਨਾਂ ਦੇ ਹਿਸਾਬ ਨਾਲ ਚੱਲ ਪਓ। ਜੇ ਤੁਹਾਨੂੰ ਲੱਗਦਾ ਵੀ ਸਿਆਸਤ ਕੌਣ ਕਰਨ ਦਿਆ ਤੇ ਕੰਮ ਕੌਣ ਕਰਨ ਦਿਆ, ਉਹ ਤੁਹਾਡੇ ਸਾਹਮਣੇ ਆ, ਫੈਸਲਾ ਤੁਹਾਡਾ।
ਮੇਅਰ ਨੂੰ ਸ਼ਰਮ ਚਾਹੀਦੀ ਆ ਥੋੜੀ ਜਿਹੀ ਵੀ ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਗੰਦ ਪਾਇਆ ਪੂਰਾ ਇਹ ਨਗਰ, ਇਹਨਾਂ ਦਾ ਕੰਮ ਆ ਸਾਰਾ ਵੀ ਇਹ ਕੂੜੇ ਨੂੰ ਜਿੰਨੇ ਸਾਰਾ ਕੁਝ ਦਿੱਤਾ ਹੈ ਮੇਰੇ ਸਾਹਿਬ ਨੇ ਇਹਨਾਂ ਨੂੰ, ਗੱਡੀਆਂ ਦਿੱਤੀਆਂ, ਡਰਾਈਵਰ ਦਿੱਤੇ, ਜਿਹੜੀ ਜਿਹੜੀ ਚੀਜ਼ ਦੀ ਕੋਈ ਕਮੀ ਨਹੀਂ ਰਹਿ ਗਈ, ਟਰਾਲੀਆਂ ਦਿੱਤੀਆਂ, ਟਰੈਕਟਰ ਦਿੱਤੇ ਲੈ ਕੇ, ਪਰ ਇਹ ਜਾਣ ਬੁੱਝ ਕੇ ਬਦਨਾਮ ਕਰ ਰਹੇ ਆ ਸ- ਸਭ ਕੁਝ ਬਟਾਲੇ ਨੂੰ।
ਟਰਾਲੀਆਂ ਦੇ ਪੈਸੇ
ਵੇਖੋ ਕਿੱਦਾਂ ਗੰਦ ਪਿਆ, ਜਿੱਥੇ ਮਰਜ਼ੀ ਵੇਖ ਲਓ। ਇਹ ਸਾਰਾ ਕਸੂਰ ਆ ਮੇਅਰ ਦਾ। ਇਹਨੂੰ ਸ਼ਰਮ ਚਾਹੀਦੀ ਥੋੜੀ ਜਿਹੀ, ਸ਼ਰਮ ਕਰੋ। ਇਹ ਸਾਰੀਆਂ ਖਾਲੀ ਪਈਆਂ, ਤੁਸੀਂ ਵੇਖ ਲਓ ਆਪ, ਤੁਸੀਂ ਵੇਖੀਆਂ ਹੀ ਆ ਹੁਣੇ ਹੀ, ਸਰਚ ਕੀਤਾ ਸਾਰੇ ਹੀ।
ਜਿਹੜੀਆਂ ਸਭ ਹਾਂ ਹੂੰ ਹੂੰ ਕਾਰਨ ਕੀ ਹੋ ਸਕਦਾ ਵਾ ਕਿ ਸ਼ਹਿਰ ਨੂੰ ਨ- ਨਰਕ ਬਣਾ ਕੇ?
ਵੇਖੋ ਹੁਣੇ ਗੁਜਰਾਤ ਵੇਖੋ, ਐਮਐਲਏ ਸਾਹਿਬ ਗੁਜਰਾਤ ਤੋਂ ਆਏ ਆ, ਕਿੰਨੇ ਚਿਰ ਦੇ ਆਉਂਦੇ ਹੀ ਸਿੱਧੇ ਸਿੱਧਾ ਹੀ ਉਹਨਾਂ ਨੇ ਕੂੜਾ ਵੇਖਿਆ ਤੇ ਸਾਰੀ ਟੀਮ ਇਕੱਠੀ ਕਰ ਲਈ ਆ।
ਹਾਂਜੀ।
ਇਹ ਸਾਰੇ ਬੰਦਿਆਂ ਦੀ ਜਿੰਨੇ ਵੀ ਇਸ ਖਰਾਬ ਕਰਨ ਦੇ ਆ ਸਿਰਫ ਮੇਅਰ।
ਕਾਰਨ ਕੀ ਹੋਊਗਾ ਇਹਦੇ ਪਿੱਛੇ?
ਕਾਰਨ ਤੁਹਾਨੂੰ ਪਤਾ ਹੀ ਆ, ਕਾਰਨ ਇਹ ਲੋਕਾਂ ਕੋਲ ਗੁੰਮਰਾਹ ਕਰਨ ਦੇ ਲੋਕਾਂ ਨੂੰ ਵੀ ਜਾਣਬੁੱਝ ਕੇ ਵੀ ਇਹ ਬਦਨਾਮ ਹੋਣ ਲੋਕ।
ਤੇ ਲੋਕ ਗੁੰਮਰਾਹ
ਨ- ਲੋਕਾਂ ਨੇ ਇਹਨਾਂ ਨੂੰ ਚੁਣਿਆ ਹਨਾ, ਕਿੱਡਾ ਵਧੀਆ ਚੁਣਿਆ ਇਹਨਾਂ ਨੂੰ, ਮੇਅਰ ਬਣਾਇਆ, ਪਰ ਮੇਅਰ ਦੇ ਕਾਬਲ ਨਹੀਂ ਹੈਗੇ, ਇੱਕ ਪਰਸੈਂਟ ਵੀ ਨਹੀਂ ਕਾਬਲ ਹੈਗੇ ਮੇਅਰ ਦੇ। ਸ਼ਰਮ ਚਾਹੀਦੀ ਥੋੜੀ ਇਹਨਾਂ ਨੂੰ ਨਾ।
ਬਿਲਕੁਲ, ਪਿਛਲੇ ਦੋ ਕੁ ਦਿਨਾਂ ਤੋਂ ਅ, ਸਾਡੇ ਜਿਹੜੇ ਸੈਨੀਟੇਸ਼ਨ ਸਟਾਫ ਦੀ ਨਲਾਇਕੀ ਕਰਕੇ ਬਟਾਲੇ ਸ਼ਹਿਰ ਦੇ ਵਿੱਚ ਕਾਫੀ ਅਲੱਗ-ਅਲੱਗ ਥਾਵਾਂ ਤੇ ਜਿਹੜਾ ਹੈ ਉਹ ਸਾਨੂੰ ਕੂੜੇ ਦੀ ਸਮੱਸਿਆ ਆਈ ਸੀਗੀ, ਤੇ ਕੱਲ ਵੀ ਅਸੀਂ ਇੱਥੇ ਚੈਕਿੰਗ ਕਰਕੇ ਇਹਨਾਂ ਨੂੰ ਹਦਾਇਤ ਕੀਤੀ ਸੀਗੀ ਕਿ ਆਪਣੀਆਂ ਜਿਹੜੀਆਂ ਵੀ ਸੋਲਿਡ ਵੇਸਟ ਦੀਆਂ ਗਾਈਡਲਾਈਨਸ ਪੂਰੀਆਂ ਕਰਦੇ ਹੋਏ ਜਿਹੜੀ ਪਿਟਸ ਬਣੀਆਂ ਨੇ ਸਾਡੀਆਂ ਅਲੱਗ-ਅਲੱਗ ਮੁਹੱਲਿਆਂ 'ਚ, ਤੇ ਉਹਨਾਂ ਨੂੰ ਜਿਹੜਾ ਗਿੱਲਾ ਕੂੜਾ ਪਿਟਸ 'ਚ ਰੱਖ ਕੇ ਤੇ ਬਾਕੀ ਦੀ ਸੋਲਿਡ ਦੀ ਪ੍ਰੋਸੈਸਿੰਗ ਕਰਨ, ਸ਼ਹਿਰ ਸਾਫ਼ ਕਰਨ। ਪਰ ਉਸ ਦੇ ਬਾਵਜੂਦ ਅੱਜ ਐਮਐਲਏ ਸਾਹਿਬ ਨੇ ਵੀ ਮੌਕਾ ਦੇਖਿਆ ਤੇ ਸਾਡੇ ਸੈਨੀਟੇਸ਼ਨ ਸਟਾਫ ਦੀ ਕੁਤਾਹੀ ਕਰਕੇ ਕਾਫੀ ਸ਼ਹਿਰ ਦੇ ਵਿੱਚ ਸਮੱਸਿਆ ਆਈ ਹੈ। ਅਸੀਂ ਉਹਨਾਂ ਸਟਾਫ ਜਿਹੜੇ ਗੈਰ ਹਾਜ਼ਰ ਪਾਏ ਗਏ ਨੇ ਤੇ ਜਿਨ੍ਹਾਂ ਨੇ ਫੋਨ ਨਹੀਂ ਚੁੱਕੇ, ਉਹਨਾਂ ਦੀ ਜਵਾਬ ਤਲਬੀਆਂ ਕੀਤੀਆਂ ਨੇ ਤੇ ਬਣਦੀ ਕਾਰਵਾਈ ਕਰ ਰਹੇ ਹਾਂ। ਨਾਲ ਦੀ ਨਾਲ ਸ਼ਹਿਰ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਜਿੱਥੇ ਕੂੜਾ ਇਕੱਠਾ ਸੀਗਾ, ਉਹਨੂੰ ਇਮੀਡੀਏਟਲੀ ਹੁਣੇ ਚੁਕਵਾਇਆ ਜਾ ਰਿਹਾ ਤੇ ਉਹਨੂੰ ਆਪਣੀ ਸੋਲਿਡ ਵੇਸਟ ਪ੍ਰੋਸੈਸਿੰਗ ਸਾਈਟ ਤੇ ਭੇਜ ਰਹੇ ਹਾਂ।
ਸਰ, ਕਈ ਪਿਟਸ ਐਸੀਆਂ ਦੇਖੀਆਂ ਗਈਆਂ, ਬਿਲਕੁਲ ਨਿਊ ਸਨ, ਨਵੀਆਂ ਸਨ, ਪਰ ਉੱਥੇ ਕੋਈ ਇਸਤੇਮਾਲ ਨਹੀਂ ਹੋਇਆ ਉਹਨਾਂ ਦਾ, ਤਾਂ ਵੀ ਕੂੜੇ ਦੀ ਸਮੱਸਿਆ ਆ ਗਈ।
ਜੀ ਬਿਲਕੁਲ, ਭੰਡਾਰੀ ਮੁਹੱਲੇ ਵਿਖੇ ਸਾਡੀਆਂ ਕਰੀਬ ਉਨਾਹਠ ਪਿੱਟਾਂ ਸੀਗੀਆਂ ਜਿਹੜੀਆਂ ਬਿਲਕੁਲ ਹੀ ਅਨਯੂਜ਼ਡ ਪਾਈਆਂ ਗਈਆਂ ਨੇ। ਜਿਹੜਾ ਸਟਾਫ ਉੱਥੇ ਜ਼ਿੰਮੇਵਾਰ ਸੀਗਾ, ਉਹਨਾਂ ਦੀ ਅਸੀਂ ਐਕਸਪਲੇਨੇਸ਼ਨ ਕਾਲ ਕਰ ਲਈ ਹੈ ਤੇ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਵਾਂਗੇ।
ਸਰ, ਤੁਸੀਂ ਵੀ ਤਸਵੀਰਾਂ ਦੇਖੀਆਂ ਤੇ ਗੁੱਸਾ ਤੁਹਾਨੂੰ ਵੀ ਆ ਗਿਆ ਸੀ, ਤੁਸੀਂ ਮੌਕੇ ਤੇ ਬੁਲਾ ਲਿਆ ਸਾਰੇ ਅਧਿਕਾਰੀਆਂ ਨੂੰ।
ਜੀ ਬਿਲਕੁਲ, ਇਹ ਬੜਾ ਸੀਰੀਅਸ ਇਸ਼ੂ ਹੈਗਾ ਜੀ, ਕਿਉਂਕਿ ਜਿਹੜੀ ਕੂੜੇ ਦੀ ਸਮੱਸਿਆ ਇਹਦੇ ਨਾਲ ਲੋਕਾਂ ਦੀ ਸਿਹਤ ਵੀ ਜੁੜੀ ਹੈ। ਸ਼ਹਿਰ ਦੀ ਸਫਾਈ ਦਾ ਤਾਂ ਮਸਲਾ ਹੈ ਹੀ ਹੈ, ਇਸ ਤੋਂ ਇਲਾਵਾ ਬਿਮਾਰੀ ਫੈਲਣ ਦਾ ਵੀ ਖਤਰਾ ਹੈਗਾ ਤੇ ਇਸ ਕਰਕੇ ਇਹ ਜਿਹੜੀ ਕੁਤਾਹੀ ਹੈ ਬਿਲਕੁਲ ਬਰਦਾਸ਼ਤ ਨਹੀਂ ਕੀਤੀ ਜਾਏਗੀ।
ਬਟਾਲਾ ਵਾਸੀ ਹੁਣ ਬੇਚਿੰਤ ਹੋ ਜਾਣ ਜੀ।
ਜੀ ਬਿਲਕੁਲ, ਅਸੀਂ ਆਪ ਉਹਨਾਂ ਲਈ ਇੱਥੇ ਹਾਜ਼ਰ ਹਾਂ। ਜਿੰਨਾ ਚਿਰ ਇਹ ਮਸਲਾ ਹੱਲ ਨਹੀਂ ਹੁੰਦਾ, ਅਸੀਂ ਇੱਥੇ ਖੜੇ ਹਾਂ।